ਮੈਂ ਉਹਨੂੰ ਆਖਿਆ, ਮੈਂ ਕਿਹਾ ਵੀ ਯਾਰ ਤੂੰ 8 ਸਾਲ ਲਾ ਕੇ ਆਇਆ ਬਾਹਰ, ਕਿੰਨੇ ਪੈਸੇ ਕਮਾ ਲਏ ਹੋਣੇ? ਕਹਿੰਦਾ ਮੇਰੇ ਕੋਲੇ ਉੱਥੇ ਇੱਕ ਘਰ ਆ ਕਰੋੜ ਕੁ ਦਾ ਤੇ 1 ਕਰੋੜ ਦੇ ਲਗਭਗ ਮੇਰੇ ਕੋਲੇ ਰੁਪਈਏ ਜਮ੍ਹਾਂ ਨੇ 8 ਸਾਲਾਂ 'ਚ। ਮੈਂ ਕਿਹਾ 8 ਸਾਲਾਂ 'ਚ ਤੂੰ ਇੰਨੇ ਪੈਸੇ ਕਮਾਏ? ਉਹ ਕਹਿੰਦਾ 8 ਸਾਲਾਂ 'ਚੋਂ 3 ਸਾਲ ਤਾਂ ਕਹਿੰਦਾ ਮੈਂ ਸਟਰਗਲਿੰਗ ਕਰਦਾ ਲੰਘ ਗਿਆ, ਪੜ੍ਹਾਈ ਪੜੂਈ ਪੂਰੀ ਕਰਦਾ ਲੰਘ ਗਿਆ, 5 ਸਾਲਾਂ 'ਚ ਮੈਂ ਕਹਿੰਦਾ ਕਮਾਏ। ਮੈਂ ਕਿਹਾ ਚਲੋ ਠੀਕ ਆ। ਮੈਂ ਉਹਨੂੰ ਆਖਿਆ ਵੀ ਮੈਂ ਇੱਥੇ ਰਹਿ ਕੇ ਅੱਜ ਦੇ ਸਮੇਂ 'ਚ ਮੈਂ ਤੇਰੇ ਨਾਲੋਂ ਜ਼ਿਆਦਾ ਕਾਮਯਾਬ ਹਾਂ ਤੇ ਤੇਰੇ ਨਾਲੋਂ ਜ਼ਿਆਦਾ ਪ੍ਰਾਪਰਟੀ ਆ ਮੇਰੇ ਕੋਲੇ। ਉਹ ਕਹਿੰਦਾ ਕਿਵੇਂ? ਮੈਂ ਕਿਹਾ ਮਿੱਤਰਾ ਗੱਲ ਸੁਣ ਮੇਰੀ, ਤੂੰ ਅੱਜ ਤੋਂ 8 ਸਾਲ ਪਹਿਲਾਂ 2 ਕਿੱਲੇ ਜ਼ਮੀਨ ਵੇਚੀ, ਮੇਰੇ ਕੋਲੇ ਵੀ 2 ਕਿੱਲੇ ਹਿੱਸੇ ਆਉਂਦੀ ਆ। ਮੈਂ ਅੱਜ ਤੋਂ 8 ਸਾਲ ਪਹਿਲਾਂ ਉਹ 2 ਕਿੱਲੇ ਜ਼ਮੀਨ ਸਾਂਭ ਕੇ ਰੱਖ ਲਈ। ਮੈਂ ਕਿਹਾ ਅੱਜ ਤੇਰੇ ਕੋਲੇ ਜ਼ਮੀਨ ਹੈ ਨਹੀਂ, ਇੱਕ ਤੇਰੇ ਕੋਲੇ ਘਰ ਆ, ਮੇਰੇ ਕੋਲੇ ਅੱਜ 2 ਕਿੱਲੇ ਜ਼ਮੀਨ ਆ ਤੇ ਘਰ ਵੀ ਆ। ਕੰਮ ਤੂੰ ਵੀ ਉੱਥੇ ਕਰਦਾ, ਕਮਾਈ ਤੂੰ ਵੀ ਕਰਦਾ ਤੇ ਕਮਾਈ ਮੈਂ ਵੀ ਕਰਦਾ। ਪਰ ਮੈਂ ਕਿਹਾ ਵੀ ਜਿਹੜੀ ਤੂੰ ਅੱਜ ਤੋਂ 8 ਸਾਲ ਪਹਿਲਾਂ ਜ਼ਮੀਨ ਵੇਚੀ ਸੀ, ਅੱਜ ਵੀ ਤੂੰ ਓਨੀ ਬਣਾਏਂਗਾ ਆਪਦੀ ਪੈਸਿਆਂ ਨਾਲ। ਹੋ ਸਕਦਾ ਵੀ ਆਉਣ ਵਾਲੇ ਸਾਲ ਦੇ ਵਿੱਚ ਤੇਰੇ ਤੋਂ ਕਿੱਲਾ ਹੀ ਬਣੇ। ਜਿਹੜੇ ਰੋਡ ਦੇ ਉੱਤੇ ਦੀ ਗੱਲ ਕਰਦਾ ਨਾ, ਤੇ ਕਰੋੜ ਦਾ ਕਿੱਲਾ ਹੀ ਆਉਣਾ। ਤੇ ਮੇਰੇ ਕੋਲੇ ਜੇਕਰ ਤੂੰ ਕਹਿੰਦਾ ਨਾ ਰੋਡ ਤੇ, ਮੇਰੀ ਜ਼ਮੀਨ ਰੋਡ ਤੇ ਆ, ਇਹ ਹਿਸਾਬ ਤਾਂ ਮੇਰੇ ਕੋਲੇ 2 ਕਰੋੜ ਦੀ ਜ਼ਮੀਨ ਹੈ। ਪਲੱਸ ਮੈਂ ਕਿਹਾ ਮੈਂ ਆਪਦੀ ਮਿਹਨਤ ਨਾਲ ਰੋਡ ਤੇ 6 ਮਰਲੇ ਜਗ੍ਹਾ ਲਈ ਸੀ ਜਿੱਥੇ ਮੈਂ ਦੁਕਾਨਾਂ ਪਾਈਆਂ ਨੇ। ਅੱਜ ਉਹ ਦੁਕਾਨ 20 ਲੱਖ ਰੁਪਏ ਦੀ ਆ, 40 ਲੱਖ ਦੀਆਂ ਮੇਰੀਆਂ ਦੋ ਦੁਕਾਨਾਂ ਨੇ, ਹਿੱਸੇ ਆਉਂਦੀਆਂ ਮੈਨੂੰ। ਫਿਰ ਤੂੰ ਕਿੰਨੀ ਕੁ ਕਮਾਈ ਕੀਤੀ? ਹਾਂ, ਕਰਜ਼ਾ ਤੇਰੇ ਸਿਰ ਨਹੀਂ ਹੋਣਾ, ਮੇਰੇ ਸਿਰ ਚਲੋ 8-10 ਲੱਖ ਰੁਪਏ ਹੈਗਾ, ਮੈਂ ਮੰਨਦਾ ਇਸ ਗੱਲ ਨੂੰ। ਪਰ ਮੈਂ ਆਪਦੀ ਮਿਹਨਤ ਨਾਲ, ਅਸੀਂ ਦੋਵਾਂ ਭਰਾਵਾਂ ਨੇ ਸਾਂਝੀ, ਮੈਂ ਕਿਹਾ 2 ਕਿੱਲੇ ਜ਼ਮੀਨ ਵੀ ਖਰੀਦੀ ਆ।